ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਹ ਵੀਡੀਓ ਜਿਹੜੀ ਆਪਾਂ ਇੱਕ ਦਿਨ ਹੀ ਬਣਾ ਰਹੇ ਹਾਂ ਸਾਰੀ, ਦੋ ਪਾਰਟ ਚ ਲਾਵਾਂਗੇ। ਇੱਕ ਕੱਲ ਲਗਾ ਦਿੱਤੀ ਤੇ ਇੱਕ ਅੱਜ ਆਪਾਂ ਲਗਾਵਾਂਗੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਤੁਹਾਨੂੰ ਅੱਜ ਇੱਕ ਨਵੀਂ ਵੀਡੀਓ ਦੇ ਨਾਲ। ਕੱਲ ਵਾਲੀ ਬਚਦੀ ਆਪਣੀ ਵੀਡੀਓ, ਕੱਲ ਆਪਾਂ ਭਾਂਡਿਆਂ ਦੀ ਵੀਡੀਓ ਲਾਈ ਸੀ, ਜਿਹੜਾ ਆਪਣਾ ਆਰਡਰ ਆ ਸਾਰਾ ਬਾਹਰ ਜਾ ਰਿਹਾ ਕੈਨੇਡਾ। ਤੇ ਇਹ ਆਪਾਂ ਤੁਹਾਨੂੰ ਸ਼ੋਅ ਕਰਾਂਗੇ ਵੀ ਆਪਾਂ ਕੀ ਕੀ ਚੀਜ਼ਾਂ ਆਪਣੇ ਕੋਲ ਜਿਹੜੇ ਕਸਟਮਰ ਨੇ ਮੰਗਵਾਉਂਦੇ ਰਹਿੰਦੇ ਨੇ ਤੇ ਜਿਹੜੇ ਨਵੇਂ ਜੁੜਨ ਵਾਲੇ ਕਸਟਮਰ ਨੇ ਕੀ ਕੀ ਚੀਜ਼ਾਂ ਆਪਣੇ ਕੋਲੋਂ ਮੰਗਵਾ ਸਕਦੇ ਨੇ। ਇਹ ਆਪਣੇ ਕੋਲੇ ਹੈਗਾ ਫਸਟ ਨੰਬਰ ਤੇ ਇਹ ਰੋਟੀ ਵਾਲਾ ਡੱਬਾ, ਗਰਮ ਰੋਟੀ ਵਾਲਾ। ਇਹ ਸਟੀਲ ਦਾ ਡੱਬਾ ਸਾਰਾ, ਬਾਹਰੋਂ ਵੀ ਸਟੀਲ ਆ ਗਈ ਤੇ ਅੰਦਰੋਂ ਵੀ ਸਟੀਲ ਆ ਗਈ, ਚੈੱਕ ਕਰ ਸਕਦੇ ਹੋ ਤੁਸੀਂ। ਆ ਇਹਦੇ ਉੱਤੇ ਰੱਖਿਆ ਹੋਇਆ ਢੱਕਣ। ਵੈਸੇ ਇਹ ਆਪਾਂ ਤੁਹਾਨੂੰ ਨਾਲ ਹੀ ਦੱਸ ਦਿੰਦੇ ਆ ਵੀ ਇਹ ਆਪਣਾ ਬਾਹਰੇ ਨਹੀਂ ਜਾ ਰਿਹਾ, ਇਹ ਆਪਣਾ ਖੁਦ ਦਾ ਘਰ ਦਾ ਗਾ ਤੇ ਆਪਾਂ ਤੁਹਾਨੂੰ ਨਾਲ ਸ਼ੋਅ ਕਰਤਾ। ਕਿਸੇ ਮੇਰੀ ਭੈਣ ਨੇ ਲੈਣਾ ਗਾ, ਆਪਾਂ ਤੁਹਾਨੂੰ ਸ਼ਾਪ ਦਾ ਐਡਰੈਸ ਵੀ ਦੱਸ ਦਾਂਗੇ ਵੀ ਇਹ ਸਾਰਾ ਸਮਾਨ ਆਪਾਂ ਕਿੱਥੋਂ ਲੈਤਾ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਵੀ ਆਪਾਂ ਦੱਸਿਆ ਸੀਗਾ। ਕਈ ਵਾਰੀ ਵੀਡੀਓ ਦੇ ਵਿੱਚ ਆਪਣੇ ਨਵੇਂ ਭੈਣ ਭਰਾ ਜੁੜਦੇ ਰਹਿੰਦੇ ਨੇ, ਉਹਨਾਂ ਦੀ ਜਾਣਕਾਰੀ ਲਈ ਦੱਸਣਾ ਜ਼ਰੂਰੀ ਆ ਵੀ ਇਹ ਸਾਰਾ ਸਮਾਨ ਕਿੱਥੋਂ ਆ, ਕਿਉਂਕਿ ਜਿਹੜੇ ਆਪਣੇ ਨੇੜੇ ਤੇੜੇ ਦੇ ਨੇ ਆਰਾਮ ਨਾਲ ਜਾ ਕੇ ਲੈ ਸਕਦੇ ਨੇ। ਨੈਕਸਟ ਆਪਣੇ ਕੋਲੇ ਆ ਗਿਆ ਪੈਨ। ਇਹ ਆ ਗਿਆ ਜਿਵੇਂ ਆਪਾਂ ਖੀਰ ਬਣਾਉਣੀ ਹੋਵੇ, ਇਹ ਟਰਾਈ ਪਲਾਈ ਦਾ ਗਾ, ਜਿਵੇਂ ਥ੍ਰੀ ਪਲਾਈ ਦਾ ਆਪਾਂ ਕਹਿ ਦਿੰਦੇ ਆ, ਬਾਹਰੋਂ ਸਟੀਲ ਲੱਗ ਰਹੀ ਹੈ, ਅੰਦਰੋਂ ਐਲੂਮੀਨੀਅਮ ਟੈਪ ਲੱਗ ਰਿਹਾ ਗਾ। ਸਾਰਾ ਇਹਦੇ ਉੱਤੇ ਤੁਹਾਨੂੰ ਸਟੀਲ ਦੀ ਟੈਗ ਮਿਲੂਗਾ, ਕਿਉਂਕਿ ਓਰੀਜਨਲ ਸਟੀਲ ਦਾ ਗਾ ਇਹ, ਸਾਰਾ ਟੈਗ ਮਿਲੂਗਾ। ਕਿੰਨੀ ਪਲਾਈ ਲੱਗੀ ਹੋਈ ਹੈ ਇਹਨੂੰ, ਕਿੱਦਾਂ ਕਿੱਦਾਂ ਗੱਲਬਾਤ ਆ, ਸਾਰਾ ਉੱਤੇ ਲਿਖਿਆ ਹੋਇਆ ਗਾ ਇਹਦੇ। ਬਾਕੀ ਇਹਦਾ weight ਹੈਗਾ ਨਾ ਬਹੁਤ ਜ਼ਿਆਦਾ ਹੈਵੀ ਹੈਗਾ, ਜਿਵੇਂ ਆਪਾਂ ਦੁੱਧ ਦੱਧ ਗਰਮ ਕਰਨਾ ਹੁੰਦਾ, ਥੋੜ੍ਹੇ ਜ਼ਿਆਦਾ ਜਾਣਿਆਂ ਦਾ ਨੀਚੇ ਥੱਲੇ ਲੱਗ ਜਾਂਦਾ ਥੱਲੇ ਦੇ, ਇੱਦਾਂ ਕੋਈ ਇਸ਼ੂ ਨਹੀਂ, ਪ੍ਰੋਬਲਮ ਨਹੀਂ ਆਉਣੀ ਹੈਗੀ ਇਹਦੀ, ਕਿਉਂਕਿ weight ਹੈਗਾ ਜਿਹੜਾ ਇਹਦਾ ਬਹੁਤ ਜ਼ਿਆਦਾ ਹੈਗਾ। ਥੱਲਾ ਗਾ ਜਿਹਦੇ ਜਿਹੜਾ ਇਹਦਾ ਪੂਰਾ ਹੈਵੀ ਹੈਗਾ। ਆਹ ਵਾਲਾ ਇਹਦੇ ਉੱਤੇ ਰੱਖਿਆ ਹੋਇਆ ਡੰਡੀ ਵਾਲਾ ਢੱਕਣ, ਇਹਦੇ ਜਿਹੜੀ ਡੰਡੀ ਹੈਗੀ ਨਾ ਢੱਕਣ, ਉਹ ਵੀ ਸਟੀਲ ਦੀ ਲੱਗੀ ਹੋਈ ਹੈਗੀ। ਨੈਕਸਟ ਜਿਹੜਾ ਆਪਣੇ ਕੋਲੇ ਆ ਗਿਆ, ਇਹ ਆਪਣੇ ਕੋਲੇ ਆ ਗਏ ਡੱਬੇ। ਜਿਵੇਂ ਆਪਾਂ ਕਹਿ ਦਿੰਦੇ ਹਾਂ ਕੋਈ ਸੁੱਕੀ ਦਾਲ ਵਗੈਰਾ ਪਾਉਣੀ ਆਗੀ ਜਾਂ ਚੀਨੀ ਵਗੈਰਾ ਪਾਉਣੀ ਆ, ਉਹਦੇ ਲਈ ਨੇ ਇਹ ਵਾਲੇ ਡੱਬੇ, ਕੰਟੇਨਰ ਆਪਾਂ ਕਹਿ ਦਿੰਦੇ ਆਂਗੇ। ਇਹ ਆਪਾਂ ਤਿੰਨ ਭੇਜਣੇ ਨੇ, ਸੇਮ ਆਪਣੇ ਕੋਲੇ ਤਿੰਨ ਨੇ ਇਹਦੇ ਨਾਲ ਦੇ। ਇੱਕ ਆਪਾਂ ਤੁਹਾਨੂੰ ਸ਼ੋਅ ਕਰਤਾ, ਕਿਸੇ ਮੇਰੀ ਭੈਣ ਦੀ ਡਿਮਾਂਡ ਹੈਗੀ ਆ ਮੰਗਵਾਉਣ ਦੀ ਤਾਂ ਤੁਸੀਂ ਮੰਗਵਾ ਸਕਦੇ ਹੋਗੇ। ਨੈਕਸਟ ਆਪਣੇ ਕੋਲੇ ਆ ਗਿਆ ਇੱਕ ਪਤੀਲਾ ਚਾਹ ਲਈ। ਜਿਵੇਂ ਆਪਣੇ ਘਰੇ ਇਕੱਠ ਵੱਠ ਹੁੰਦਾ ਗਾ, ਉੱਦਾਂ ਜ਼ਿਆਦਾ ਆਪਾਂ ਨੇ ਚਾਹ ਬਣਾਉਣੀ ਹੁੰਦੀ ਹੈਗੀ, ਉਹਦੇ ਲਈ ਇਹ ਚੀਜ਼ਾਂ ਬਹੁਤ ਵਧੀਆ ਨੇ। ਇਹਦੀ ਪਤੀਲੇ ਦੀ ਪਲੇਟ ਵੀ ਆ, ਉਹ ਵੀ ਇੱਥੇ ਵਿੱਚ ਹੀ ਹੋਣੀ ਆ, ਉਹ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ ਜੇ ਆਪਾਂ ਮਿਲ ਗਈ। ਵੈਸੇ ਇੱਕ ਆਪਣੇ ਕੋਲੇ ਪੈਕਟ ਹਜੇ ਹੋਰ ਪਿਆ ਗਾ ਲਿਫਾਫਿਆਂ ਦਾ, ਉਹਦਾ ਸੌਰੀ ਭਾਂਡਿਆਂ ਦਾ, ਸ਼ਾਇਦ ਉਹਦੇ ਵਿੱਚ ਨਾ ਹੋਵੇ। ਨੈਕਸਟ ਆਪਣੇ ਕੋਲੇ ਆ ਗਈਆਂ ਦੋ ਪਰਾਂਤਾਂ। ਇੱਕ ਛੋਟੀ ਪਰਾਂਤ ਆ ਗਈ ਆਹ ਵਾਲੀ, ਇਹ ਸੋਲਾਂ ਨੰਬਰ ਕਹਿ ਦਿੰਦੇ ਆਂਗੇ ਇਹਨੂੰ ਆਪਾਂ, ਤੇ ਇੱਕ ਆਪਣੇ ਕੋਲੇ ਇਦੋਂ ਵੱਡੀ ਪਰਾਂਤ ਆ ਗਈ। ਪੂਰੀਆਂ ਹੈਵੀ ਚ ਪਰਾਂਤਾਂ ਨੇ, ਇੱਦਾਂ ਨਹੀਂ ਹੈਗਾ ਵੀ ਲਾਈਟ weight ਦੀਆਂ ਨੇ। ਇਹ ਅਠਾਰਾਂ ਨੰਬਰ ਪਰਾਂਤ ਆ ਗਈ। ਦੋ ਪਰਾਂਤਾਂ ਪਰਾਂਤਾਂ ਮੰਗਵਾਈਆਂ ਸੀਗੀਆਂ।
ਜਿੰਨਾ ਸਮਾਨ ਉਹਨਾਂ ਨੇ ਆਪਾਂ ਨੂੰ ਕਿਹਾ ਸੀਗਾ, ਸਾਰਾ ਆਪਾਂ ਵਧੀਆ ਆਪਣਾ ਸਮਝ ਕੇ ਆਪਣਾ ਸਮਝ ਕੇ ਖਰੀਦਿਆ ਗਾ। ਆਪਾਂ ਇਹਦੇ 'ਚੋਂ ਇੱਦਾਂ ਨਹੀਂ ਦੇਖਿਆ ਹੈਗਾ ਵੀ ਭਾਂਡੇ ਹਲਕੇ ਲੈ ਲਈਏ ਤੇ ਆਪਣਾ ਮਾਰਜਨ ਆ ਜਿਹੜਾ ਰੱਖੀ ਜਾਈਏ, ਕਿਉਂਕਿ ਇੱਦਾਂ ਦੀ ਮੇਰੀ ਸੋਚ ਨਹੀਂ ਹੈਗੀ। ਦੀਦੀ ਨੇ ਬਹੁਤ ਜ਼ਿਆਦਾ ਮਾਣ ਨਾਲ ਆਪਾਂ ਨੂੰ ਕਿਹਾ ਸੀਗਾ। ਆਪਾਂ ਉਮੀਦ ਕਰਦੇ ਹਾਂ ਵੀ ਸਾਰਾ ਸਮਾਨ ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਆਊਗਾ। ਤੇ ਨੈਕਸਟ ਆ ਗਿਆ ਆਪਣੇ ਕੋਲੇ ਥਾਲ। ਥਾਲਾਂ ਦੀ ਡਿਜ਼ਾਈਨਿੰਗ ਮੈਨੂੰ ਸਾਰਿਆਂ ਨਾਲੋਂ ਜ਼ਿਆਦਾ ਸੋਹਣੀ ਲੱਗੀ ਹੈਗੀ। ਵੈਸੇ ਉਹਨਾਂ ਨੇ ਗੋਲ ਕਿਹਾ ਸੀਗਾ, ਗੋਲ ਮੈਨੂੰ ਪਸੰਦ ਨਹੀਂ ਆਏ ਹੈਗੇ, ਮੈਨੂੰ ਇਹ ਵਾਲੇ ਜ਼ਿਆਦਾ ਪਸੰਦ ਆਏ ਨੇ। ਬਾਕੀ ਹੈਵੀ ਚ ਥਾਲ ਨੇ। ਆਹ ਵਾਲਾ ਇੱਕ ਫਲਾਵਰ ਬਣਿਆ ਹੋਇਆ ਵਿੱਚ, ਚਾਰ ਥਾਲ ਨੇ। ਚਾਰ ਥਾਲ ਕਿਹਾ ਸੀਗਾ ਉਹਨਾਂ ਨੇ ਆਪਾਂ ਨੂੰ, ਤੇ ਆਪਾਂ ਨੇ ਚਾਰ ਥਾਲ ਸੇਮ ਡਿਜ਼ਾਈਨ ਦੇ ਇੱਕੋ ਜਿਹੇ ਲੈਤੇ ਨੇ। ਕਿਸੇ ਮੇਰੀ ਭੈਣ ਨੇ ਹੋਰ ਫੋਰਨ ਤੋਂ ਆਪਾਂ ਨੂੰ ਇੱਦਾਂ ਦੀਆਂ ਚੀਜ਼ਾਂ ਦਾ ਆਰਡਰ ਦੇਣਾ ਤਾਂ ਤੁਸੀਂ ਦੇ ਸਕਦੇ ਹੋਗੇ। ਨੈਕਸਟ ਆਪਣੇ ਕੋਲੇ ਆ ਗਿਆ ਮਿਲਟਨ ਦੀ ਗਰਮ ਚਾਹ ਵਾਲੀ ਬੋਤਲ। ਇਹ ਉਹਨਾਂ ਨੇ ਮੰਗਵਾਈ ਆ, ਜਿਵੇਂ ਕਈ ਵਾਰੀ ਆਪਣਾ ਕੋਈ ਫੰਕਸ਼ਨ ਵਗੈਰਾ ਹੁੰਦਾ ਗਾ ਨਾ ਘਰ 'ਚ, ਥੋੜ੍ਹੇ ਜਾਣਿਆਂ ਦੀ ਆਪਾਂ ਨੇ ਚਾਹ ਪਾ ਕੇ ਰੱਖਣੀ ਹੁੰਦੀ ਆ, ਪੰਜ ਦਸ ਜਾਂ ਪੰਦਰਾਂ ਜਾਣਿਆਂ ਦੀ, ਉਹਦੇ ਲਈ ਇਹ ਵਾਲੀ ਬੈਸਟ ਆ। ਕੀ ਦੇਖ ਸਕਦੇ ਹੋਗੇ ਤੁਸੀਂ, ਇੱਦਾਂ ਖੁੱਲ੍ਹ ਕੇ ਇਹਦੇ ਵਿੱਚ ਵਿੱਚੋਂ ਹੈਗਾ ਇੱਦਾਂ ਦਾ, ਜਿੱਦਾਂ ਮਰਜ਼ੀ ਆਪਾਂ ਚਾਹ ਪਾ ਸਕਦੇ ਹਾਂ। ਆਹ ਵਾਲੀ ਲੱਗੀ ਹੋਈ ਹੈ ਇਹਨੂੰ ਟੂਟੀ ਟੂਟੀ ਲੱਗੀ ਹੋਈ ਆ। ਦਸ ਪੰਦਰਾਂ ਵੀਹ ਜਾਣਿਆਂ ਦੀ ਇਹਦੇ ਵਿੱਚ ਆਰਾਮ ਨਾਲ ਚਾਹ ਪੈ ਜਾਣੀ ਹੈਗੀ। ਜਿੱਦਾਂ ਕੋਈ ਆਪਣੇ ਘਰ 'ਚ ਪ੍ਰੋਗਰਾਮ ਹੁੰਦਾ ਗਾ, ਆਪਾਂ ਨੇ ਪਾ ਕੇ ਰੱਖਣੀ ਹੁੰਦੀ ਆ, ਕਿਉਂਕਿ ਬਾਹਰ ਇਹ ਜਿੱਦਾਂ ਮੌਸਮ ਦਾ ਥੋੜ੍ਹਾ ਜਿਹਾ ਆਪਣੇ ਨਾਲੋਂ ਫਰਕ ਹੁੰਦਾ, ਫਿਰ ਚਾਹ ਪਾਣੀ ਠੰਡਾ ਹੋ ਜਾਂਦਾ ਜਲਦੀ, ਉਹਦੇ ਲਈ ਇਹ ਦੀਦੀ ਨੇ ਮੰਗਵਾਈ ਹੈਗੀ। ਚਲੋ ਜੀ, ਇਹ ਸੀ ਅੱਜ ਵਾਲੀ ਆਪਣੀ ਵੀਡੀਓ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ। ਵੀਡੀਓ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਲਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਨਵੇਂ ਕਨਸੈਪਟ ਨਾਲ, ਤਦ ਤੱਕ ਲਈ।